ਪੰਜਾਬ ਦੇ advocate general Gurminder Singh ਉਰਫ ਗੈਰੀ, ਉਹਨਾਂ ਨੇ ਅਸਤੀਫਾ ਦਿੱਤਾ ਔਰ ਇਹ ਦੇਰ ਸ਼ਾਮ ਤੱਕ ਜਿਹੜਾ ਅਸਤੀਫਾ ਆਉਂਦਾ ਹੈ ਬੀਤੇ ਦਿਨ, ਇਸ ਦੇ ਕਈ ਮਾਇਨੇ ਕੱਢੇ ਜਾ ਸਕਦੇ ਨੇ। ਪਰ ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਇਸ ਅਸਤੀਫੇ ਦਾ ਕਾਰਨ ਹਾਲਾਂਕਿ ਉਹਨਾਂ ਨੇ ਆਪਣਾ ਨਿੱਜੀ ਦੱਸੇ ਨੇ ਕਿ ਕਿਉਂ ਅਸਤੀਫਾ ਦੇ ਰਹੇ ਨੇ, ਔਰ ਮੰਗਲਵਾਰ ਤੱਕ ਨਵੇਂ AG ਦਾ ਨਾਮ ਵੀ ਜਿਹੜਾ ਆ ਉਹ ਸਾਹਮਣੇ ਆ ਸਕਦਾ ਹੈ ਜੇਕਰ ਸਰਕਾਰ ਦੇ ਵੱਲੋਂ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਿਆ ਜਾਂਦਾ ਹੈ। ਹਾਲੇ ਤੱਕ ਜਾਣਕਾਰੀ ਇਹ ਹੈ ਕਿ ਅਜੇ ਤੱਕ ਅਸਤੀਫਾ ਜਿਹੜਾ ਪੰਜਾਬ ਸਰਕਾਰ ਵੱਲੋਂ AG Gurminder Singh ਦਾ ਪ੍ਰਵਾਨ ਨਹੀਂ ਕੀਤਾ ਗਿਆ, ਪਰ ਉਹਨਾਂ ਨੇ ਅਸਤੀਫਾ ਨਿੱਜੀ ਕਾਰਨ ਦੱਸਦੇ ਹੋਇਆਂ ਦੇ ਦਿੱਤਾ ਹੈ। ਇਸ ਤੋਂ ਪਹਿਲਾਂ ਸਰਕਾਰ ਦੇ ਵਿੱਚ ਦੋ AG ਹੋਰ ਰਹਿ ਚੁੱਕੇ ਨੇ, ਯਾਨੀ ਕਿ ਇਹ ਸਰਕਾਰ ਦੇ, aam aadmi party ਦੀ ਸਰਕਾਰ ਦੇ ਸਮੇਂ ਦੇ ਦੌਰਾਨ, ਕਾਰਜਕਾਲ ਦੇ ਦੌਰਾਨ ਤੀਜੇ AG ਨੇ ਜਿਨ੍ਹਾਂ ਨੇ ਅਸਤੀਫਾ ਦਿੱਤਾ ਹੈ। ਸਭ ਤੋਂ ਪਹਿਲਾਂ ਨਿਯੁਕਤੀ ਹੋਈ ਸੀ ਅਨਮੋਲ ਰਤਨ ਸਿੱਧੂ, ਉਹਨਾਂ ਨੇ ਅਸਤੀਫਾ ਦੇ ਦਿੱਤਾ। ਕੁਝ ਹੀ ਦਿਨ ਉਹਨਾਂ ਨੇ AG ਦੇ ਤੌਰ ਤੇ ਪੰਜਾਬ ਸਰਕਾਰ ਲਈ ਕੰਮ ਕੀਤਾ। ਹਾਲਾਂਕਿ ਉਦੋਂ ਗੱਲਾਂ ਉੱਠੀਆਂ ਸਨ ਕਿ ਉਹਨਾਂ ਉੱਤੇ ਕਿਸੇ ਨਾ ਕਿਸੇ ਤਰ੍ਹਾਂ ਦਾ ਜਿਹੜਾ ਹੈ ਉਹ ਦਬਾਅ ਦੇ ਵਿੱਚ ਰਹਿ ਕੇ ਕੰਮ ਕਰਨ ਦੇ ਆਦੀ ਨਹੀਂ, ਇਸੇ ਕਰਕੇ ਉਹ ਆਜ਼ਾਦ ਤੌਰ ਦੇ ਉੱਤੇ ਐਡਵੋਕੇਟ ਜਨਰਲ ਕੰਮ ਕਰਨਾ ਚਾਹੁੰਦੇ ਸੀ। ਉਹਨਾਂ ਵੇਲਿਆਂ ਵਿੱਚ ਗੱਲਾਂ ਉੱਠੀਆਂ, ਹਾਲਾਂਕਿ ਮੀਡੀਆ ਦੇ ਵਿੱਚ ਅਨਮੋਲ ਰਤਨ ਸਿੱਧੂ ਨੇ ਇਹੀ ਕਾਰਨ ਦੱਸਿਆ ਕਿ ਉਹਨਾਂ ਦੇ ਆਪਣੇ ਨਿੱਜੀ ਕਾਰਨ ਨੇ, ਨਿੱਜੀ ਰੁਝੇਵੇਂ ਨੇ, ਜਿਸ ਦੇ ਕਰਕੇ ਉਹ ਅਸਤੀਫਾ ਦੇ ਰਹੇ ਨੇ। ਹਾਲਾਂਕਿ ਚਰਚਾ ਜਦੋਂ ਵੀ ਕਿਸੇ ਵੱਡੇ ਅਹੁਦੇ ਤੇ ਅਸਤੀਫਾ ਆਉਂਦਾ ਹੈ ਤੇ ਛਿੜਦੀ ਜ਼ਰੂਰ ਹੈ, ਉਸ ਦੇ ਕਈ ਮਤਲਬ ਕੱਢੇ ਜਾਂਦੇ ਨੇ। ਫਿਰ ਆਉਂਦੇ ਨੇ AG ਅਨਮੋਲ ਰਤਨ ਸਿੱਧੂ ਦੀ ਥਾਂ ਤੇ vinod ghai, ਉਹਨਾਂ ਨੇ ਫਿਰ ਅਸਤੀਫਾ ਦਿੱਤਾ ਔਰ ਅਸਤੀਫਾ ਉਦੋਂ ਜਦੋਂ ਦਿੱਤਾ ਗਿਆ ਉਦੋਂ ਵੀ ਖੂਬ ਚਰਚਾ ਹੋਈ, ਸਾਰਿਆਂ ਨੇ ਆਪੋ ਆਪਣੇ ਮਤਲਬ ਕੱਢੇ ਉਸ ਅਸਤੀਫੇ ਦੇ। ਤੇ ਹੁਣ ਤੀਜੇ AG ਨੇ ਸਰਕਾਰ ਦੇ ਦੌਰਾਨ ਜਿਨ੍ਹਾਂ ਨੇ ਅਸਤੀਫਾ ਦਿੱਤਾ gurminder singh garry। ਹਾਲਾਂਕਿ ਕਾਫੀ ਲੰਮੇ ਸਮੇਂ ਤੋਂ ਉਹ ਐਡਵੋਕੇਟ ਜਨਰਲ ਦੇ ਤੌਰ ਤੇ ਕੰਮ ਕਰ ਰਹੇ ਸਨ ਪੰਜਾਬ ਦੇ AG Gurminder Garry, ਜਿਹੜੇ ਕਿ ਹੁਣ ਅਸਤੀਫਾ ਦੇ ਚੁੱਕੇ ਨੇ ਔਰ ਕਾਰਨ ਉਹਨਾਂ ਨੇ ਵਿਅਕਤੀਗਤ ਦੱਸਿਆ। 2023 ਦੇ ਵਿੱਚ ਉਹਨਾਂ ਦੀ ਨਿਯੁਕਤੀ ਹੁੰਦੀ ਹੈ। 2 ਸਾਲਾਂ ਦੇ ਵਿੱਚ ਇਸ ਜੇਕਰ 2 ਸਾਲਾਂ ਦਾ ਪੂਰਾ ਲੇਖਾ ਜੋਖਾ ਕਰਨਾ ਹੋਵੇ, ਕਿਉਂਕਿ ਕਾਂਗਰਸ ਸਰਕਾਰ ਜਦੋਂ ਜਾਂਦੀ ਹੈ ਤੇ aam aadmi party ਦੀ ਸਰਕਾਰ ਆਉਂਦੀ ਹੈ, ਇਸ ਸਮੇਂ ਦੇ ਦੌਰਾਨ ਜਿਹੜਾ 2 ਸਾਲਾਂ ਦਾ ਵਕਫਾ ਹੈ ਉਸ ਦੇ ਵਿੱਚ 5 AG ਇਸ ਸੀਟ ਦੇ ਉੱਤੇ ਤੈਨਾਤ ਰਹਿ ਚੁੱਕੇ ਨੇ। ਹਾਲਾਂਕਿ ਇਸ ਬਾਰੇ ਹਾਲੇ ਤੱਕ ਖੁੱਲ੍ਹ ਕੇ ਤਾਂ ਨਹੀਂ ਦੱਸਿਆ ਗਿਆ ਕਿ ਇਸ ਦੇ ਕਾਰਨ ਕੀ ਨੇ, ਪਰ ਜੋ ਮੀਡੀਆ ਰਿਪੋਰਟਾਂ ਦੱਸਦੀਆਂ ਨੇ ਜਿਸ ਦੇ ਵਿੱਚ ਕਾਰਨ ਨਿੱਜੀ ਦੱਸੇ ਗਏ ਨੇ, ਇਸੇ ਕਰਕੇ ਜਿਹੜੀ ਹੈ ਅਸਤੀਫਾ ਦੇ ਦਿੱਤਾ ਗਿਆ। ਪਰ ਹਾਲੇ ਉਹਨਾਂ ਦਾ ਅਸਤੀਫਾ ਪ੍ਰਵਾਨ ਹੋਇਆ ਕਿ ਨਹੀਂ ਹੋਇਆ ਇਸ ਗੱਲ ਦੀ ਪੁਸ਼ਟੀ ਨਹੀਂ ਹੋਈ। ਔਰ ਇੱਥੇ ਵੀ ਦੱਸਣਾ ਬਣਦਾ ਕਿ ਅਕਤੂਬਰ 2023 ਦੇ ਵਿੱਚ ਐਡਵੋਕੇਟ ਜਨਰਲ ਦਾ ਅਹੁਦਾ ਸੰਭਾਲਿਆ ਸੀ gurminder singh garry ਹੋਰਾਂ ਨੇ, ਔਰ ਉਸ ਤੋਂ ਬਾਅਦ ਪਹਿਲਾਂ ਜਿਹੜੇ ਨੇ vinod ghai ਨੇ ਅਸਤੀਫਾ ਦਿੱਤਾ, ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਨਿਯੁਕਤੀ ਹੋਈ ਸੀ। vinod ghai ਨੇ ਵੀ ਨਿੱਜੀ ਕਾਰਨ ਦੱਸਦਿਆਂ ਹੋਇਆਂ, ਹਵਾਲਾ ਦਿੰਦਿਆਂ ਹੋਇਆਂ ਅਸਤੀਫਾ ਦਿੱਤਾ ਸੀ ਉਸ ਵਕਤ। ਔਰ ਫਰਵਰੀ ਦੇ ਵਿੱਚ 232 ਲਾਅ ਅਫਸਰਾਂ ਨੇ ਵੀ ਜਿਹੜਾ ਅਸਤੀਫਾ ਦਿੱਤਾ ਸੀ। ਉਦੋਂ ਵੀ ਖੂਬ ਚਰਚਾ ਛਿੜੀ ਸੀ ਕਿ ਇੱਕਦਮ, ਕਿਉਂਕਿ ਇਸ ਨੂੰ ਉਦੋਂ ਇਹ ਦੱਸਿਆ ਗਿਆ ਐਡਵੋਕੇਟ ਜਨਰਲ ਦੇ ਵੱਲੋਂ ਕਿ ਇਹ ਰੂਟੀਨ ਦੀ ਐਕਸਰਸਾਈਜ਼ ਹੈ, ਇੱਕ ਸਮੇਂ ਦੇ ਦੌਰਾਨ, ਇੱਕ ਨਿਸ਼ਚਿਤ ਸਮੇਂ ਦੇ ਦੌਰਾਨ ਜਿਹੜੇ ਨੇ AG ਦਫ਼ਤਰ ਵਿੱਚ ਕੰਮ ਕਰਨ ਵਾਲੇ ਲਾਅ ਅਫਸਰ, ਉਹਨਾਂ ਦਾ ਜਿਹੜਾ ਤਬਾਦਲਾ ਜਾਂ ਫਿਰ ਰੀਸ਼ਫਲਿੰਗ ਜਿਹੜੀ ਆ ਹੋਣੀ ਹੁੰਦੀ ਹੈ, ਇਹ ਉਦੋਂ ਕਾਰਨ ਦੱਸਿਆ ਗਿਆ ਸੀ। ਪੰਜਾਬ ਸਰਕਾਰ ਨੇ 232 ਲਾਅ ਅਫਸਰਾਂ ਤੋਂ ਅਸਤੀਫਾ ਮੰਗਿਆ ਸੀ, ਜਿਸ ਦੇ ਵਿੱਚੋਂ ਲਗਾਤਾਰ ਉਹਨਾਂ ਲਾਅ ਅਫਸਰਾਂ ਨੇ ਇੱਕ ਇੱਕ ਕਰਕੇ ਅਸਤੀਫੇ ਜਿਹੜੇ ਨੇ ਆਪਣੇ ਦੇ ਦਿੱਤੇ ਸੀ। ਤੇ ਹੁਣ ਐਡਵੋਕੇਟ ਜਨਰਲ ਦਾ ਜਦੋਂ ਖੁਦ ਦਾ ਅਸਤੀਫਾ ਆ ਗਿਆ ਤੇ ਉਹਨੂੰ ਵੀ ਉਸ ਨਾਲ ਹੀ ਜੋੜਿਆ ਜਾ ਰਿਹਾ। ਹੁਣ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਦੇ ਐਡਵੋਕੇਟ ਜਨਰਲ ਦੇ ਅਹੁਦੇ ਉੱਤੇ ਕਾਫੀ ਵਾਰੀ ਬਦਲਾਅ ਹੋਇਆ। ਹਾਲਾਂਕਿ ਅਨਮੋਲ ਰਤਨ ਸਿੱਧੂ, vinod ghai ਇਸ ਸਰਕਾਰ ਦੇ ਦੋ ਪਹਿਲੇ AG ਸਨ, ਤੀਜੇ ਗੁਰਮਿੰਦਰ ਗੈਰੀ। ਇਸੇ ਕਰਕੇ ਕਿਹਾ ਜਾ ਰਿਹਾ ਹੈ ਕਿ ਥੋੜ੍ਹੇ ਸਮੇਂ ਦੇ ਦੌਰਾਨ 5 AG ਜਿਹੜੇ ਆ ਇਸ ਸੀਟ ਦੇ ਉੱਤੇ, ਇਸ ਅਹੁਦੇ ਦੇ ਉੱਤੇ ਬੈਠ ਚੁੱਕੇ ਨੇ। ਤੇ ਹੁਣ ਜਿਹੜੇ gurminder singh garry ਨੇ, ਉਹਨਾਂ ਨੇ AG ਦੇ ਤੌਰ ਤੇ ਅਸਤੀਫਾ ਦਿੱਤਾ ਹੈ। ਹਾਲਾਂਕਿ ਦੇਖਦੇ ਹਾਂ ਕਿ ਸਰਕਾਰ ਜੇਕਰ ਅਸਤੀਫਾ ਪ੍ਰਵਾਨ ਕਰ ਲੈਂਦੀ ਹੈ ਤਾਂ ਫਿਰ ਨਵੇਂ AG ਕੌਣ ਹੋਣਗੇ। ਹਾਲਾਂਕਿ ਅਸਤੀਫਾ ਦੇਣ ਲੱਗਿਆਂ ਭਾਵੇਂ ਕਾਰਨ ਨਿੱਜੀ ਦੱਸੇ ਜਾਂਦੇ ਨੇ, ਪਰ ਇਸ ਦੇ ਅੱਗੇ ਪਿੱਛੇ ਵੀ ਬਹੁਤ ਸਾਰਾ ਕੁਝ ਹੁੰਦਾ ਹੈ। ਕਈ ਕਾਰਨ ਹੁੰਦੇ ਨੇ ਜਿਸ ਕਰਕੇ ਚਰਚਾ ਹੋਣੀ ਆਮ ਗੱਲ ਹੈ। ਇਹ ਹੋ ਸਕਦਾ ਹੈ ਇਸ ਅਸਤੀਫੇ ਦੀ ਇੱਕ ਤਾਰ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਦੇ ਨਾਲ ਵੀ ਜੁੜੀ ਹੋਵੇ, ਕਿਉਂਕਿ ਜਦੋਂ ਦੇ ਨਤੀਜੇ aam aadmi party ਦੇ ਹੱਕ ਵਿੱਚ ਨਹੀਂ ਆਏ ਦਿੱਲੀ ਦੇ ਵਿੱਚ, ਉਸ ਤੋਂ ਬਾਅਦ ਲਗਾਤਾਰ ਵੱਡੇ ਬਦਲਾਅ ਹੋਏ ਨੇ, ਚਾਹੇ ਉਹ ਲਾਅ ਅਫਸਰਾਂ ਦਾ ਤੋਂ ਅਸਤੀਫਾ ਮੰਗਣਾ ਜਾਂ ਫਿਰ ਕਿਸੇ ਵੱਡੇ ਅਹੁਦਿਆਂ ਦੇ ਉੱਤੇ ਜ਼ਿੰਮੇਵਾਰੀਆਂ ਚੇਂਜ ਕਰਨੀਆਂ। ਵਿਜੀਲੈਂਸ ਦੇ ਚੀਫ ਨੇ ਜਿਹੜੇ ਉਹ ਬਦਲੇ ਗਏ ਨੇ, 30-40 ਦਿਨਾਂ ਦੇ ਅੰਦਰ ਦੂਜੇ ਚੀਫ ਦੁਬਾਰਾ ਫਿਰ ਲਾ ਦਿੱਤੇ ਗਏ ਨੇ, ਉਹਨਾਂ ਨੂੰ ਹਟਾ ਦਿੱਤਾ ਗਿਆ। ਔਰ ਕਈ ਕਾਰਨ ਇਹ ਵੀ ਦੱਸੇ ਜਾ ਰਹੇ ਨੇ ਕਿ ਵਿਜੀਲੈਂਸ ਚੀਫ ਦੇ ਉੱਤੇ ਵੀ ਕਿਸੇ ਨਾ ਕਿਸੇ ਤਰ੍ਹਾਂ ਦਾ ਜਿਹੜਾ ਦਬਾਅ ਸੀ ਕਿਸੇ ਨਾ ਕਿਸੇ ਸਿਆਸੀ ਲੀਡਰ ਦੇ ਉੱਤੇ ਕਾਰਵਾਈ ਕਰਨ ਦਾ, ਉਸ ਦੇ ਚਲਦਿਆਂ ਵੀ ਉਹ ਅਸਤੀਫੇ ਨੂੰ ਕਾਰਨ ਕਈ ਮੀਡੀਆ ਦੇ ਰਿਪੋਰਟਾਂ ਦੇ ਵਿੱਚ ਛਪਦੇ ਨੇ, ਉਹ ਬਣਦੇ ਨੇ। ਹੁਣ ਜਿਹੜਾ ਇਸ ਐਡਵੋਕੇਟ ਜਨਰਲ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਇਸ ਕਰਕੇ ਕਿਉਂਕਿ ਵੱਖੋ ਵੱਖਰੇ ਅਹੁਦਿਆਂ ਤੇ, ਕਿਉਂਕਿ aam aadmi party ਦੇ ਸਿਆਸੀ ਢਾਂਚੇ ਦੇ ਵਿੱਚ ਵੀ ਇੰਚਾਰਜ ਤੇ ਸਹਿ ਇੰਚਾਰਜ ਵੀ ਨਵੇਂ ਲਿਆਂਦੇ ਗਏ ਨੇ, ਮਨੀਸ਼ ਸਿਸੋਦੀਆ ਤੇ ਸਤੇਂਦਰ ਜੈਨ। ਤਾਂ ਜਦੋਂ ਵੱਡੇ ਪੱਧਰ ਦੇ ਉੱਤੇ ਸਿਆਸੀ ਤੇ ਪ੍ਰਸ਼ਾਸਨਿਕ ਬਦਲਾਅ ਹੋ ਰਹੇ ਹੋਣ ਤਾਂ ਫਿਰ ਵੱਡੇ ਅਹੁਦੇ ਦਾ ਕੋਈ ਵੀ ਅਸਤੀਫਾ ਆਵੇ ਤਾਂ ਉਹਨਾਂ ਨੂੰ ਉਸ ਕਾਰਨਾਂ ਦੇ ਨਾਲ ਵੀ ਜੋੜ ਕੇ ਵੇਖਿਆ ਜਾਂਦਾ ਹੈ। ਪਰ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਸਰਕਾਰ ਕਦੇ ਵੀ ਆਪਣੇ ਵੱਡੇ ਅਹੁਦਿਆਂ ਤੋਂ ਜਿਹੜੇ ਅਸਤੀਫੇ ਦਿੱਤੇ ਜਾਂਦੇ ਨੇ ਉਹਨਾਂ ਦੇ ਜਿਹੜੇ ਖੁੱਲ੍ਹ ਕੇ ਸਪਸ਼ਟ ਕਾਰਨ ਆਪਣੇ ਮੂੰਹੋਂ ਤੇ ਕਦੇ ਨਹੀਂ ਦੱਸਦੀ, ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀਆਂ ਜ਼ਰੂਰ ਸਾਹਮਣੇ ਆਉਂਦੀਆਂ ਨੇ। ਤੇ ਅਗਲੇ AG ਕੌਣ ਹੋਣਗੇ ਹੁਣ ਉਸ ਦੇ ਉੱਤੇ ਨਜ਼ਰ ਬਣੀ ਰਹੇਗੀ ਕਿ ਉਹ ਕਿਸ ਨੂੰ ਲਗਾਇਆ ਜਾਂਦਾ ਹੈ। ਔਰ ਸਿਖਰੀਆਂ ਅਦਾਲਤਾਂ ਤੱਕ ਜਿਹੜੇ ਕੇਸ ਗਏ ਨੇ ਪੰਜਾਬ ਦੇ, ਉਹਨਾਂ ਦੇ ਵਿੱਚ ਵੀ ਕਿਤੇ ਨਾ ਕਿਤੇ AG ਦਫ਼ਤਰ ਆ ਜਿਹੜਾ ਉਹ ਧੜੱਲੇ ਨਾਲ ਲੜਨ ਦੇ ਵਿੱਚ ਕਾਮਯਾਬ ਨਹੀਂ ਹੋਇਆ। ਕਈ ਬਹੁ ਚਰਚਿਤ ਕੇਸ ਨੇ ਜਿਸ ਦੇ ਵਿੱਚ ਸਰਕਾਰ ਨੂੰ ਅਦਾਲਤਾਂ ਦੇ ਵਿੱਚ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਪਿਛਲੇ ਕਈ ਦਿਨਾਂ ਤੋਂ, ਕਈ ਮਹੀਨਿਆਂ ਤੋਂ। ਹੋ ਸਕਦਾ ਹੈ ਕਿ ਇਸ ਦੇ ਚੱਲਦਿਆਂ ਵੀ ਇਸ ਦੀ ਵੀ ਪੜਚੋਲ ਕੀਤੀ ਗਈ ਹੋਵੇ ਕਿ ਹੁਣ ਐਡਵੋਕੇਟ ਜਨਰਲ ਦੀ ਥਾਂ ਦੇ ਉੱਤੇ ਕਿਸੇ ਹੋਰ ਨੂੰ ਲਾਇਆ ਜਾਵੇ। ਹਾਲਾਂਕਿ gurminder singh garry Punjab ਤੇ ਹਰਿਆਣਾ ਹਾਈ ਕੋਰਟ ਦੇ ਕਾਬਲ ਵਕੀਲ ਮੰਨੇ ਗਏ ਨੇ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਕੀ ਗੱਲਾਂ ਹੋਰ ਸਾਹਮਣੇ ਨਿਕਲ ਕੇ ਆਉਂਦੀਆਂ ਨੇ। ਫਿਲਹਾਲ ਤੁਸੀਂ ਬਣੇ ਰਹੋ ABC Punjab ਦੇ ਨਾਲ।